ਚਲਾ ਤੀ।
ਇਹਦੇ ਚ ਆਰਮ ਪਿਓ ਪਿਓਰ ਕਾਫ ਪਾ ਦੇ, ਉਹ ਤੱਕ ਜੀ ਨਾਲ ਉਹ ਕੁੱਪੀ ਜੀ ਕਿੱਥੇ ਗਈ ਉਹ। ਹੂੰ ਤੇ ਤੱਕ ਜੀ ਨਾਲ ਪਾ ਲੈਂਦੇ। ਪਰ ਡਿਊਟੀ ਆ, ਮੈਂ ਬੈਠਾ ਬੈਠਾ ਸਾਰੀਆਂ ਚੀਜ਼ਾਂ ਰਲਾ ਕੇ ਦੇ ਦਿੰਦਾ ਤੇ ਡਿਊਟੀ ਹੁਣ ਆਲਮ ਦੀ ਆ। ਹੁਣ ਅੱਡੋ ਅੱਡ ਦੇਖੋ, ਇਹਦੇ ਵਿੱਚ ਹਰ ਚੀਜ਼ ਆ ਹਨਾ। ਇਹ ਦੋ ਬੱਚੀਆਂ, ਜਿਹੜੀ ਬੱਚਿਆਂ ਨੂੰ ਚੀਜ਼ ਦੀ ਲੋੜ ਸੀ ਉਹ ਬੱਚਿਆਂ ਨੂੰ ਪਾਤੀ ਆਪਾਂ। ਨਹੀਂ ਨਹੀਂ ਖੜ ਜਾ ਆਲਮ, ਇਕੱਠੇ ਹੀ ਲੈ ਕੇ ਜਾਈਂ ਪੁੱਤ, ਮੈਂ ਵਾਰੀ ਵਾਰੀ ਗੇੜੇ ਲਾਉਣ ਦੀ ਲੋੜ ਨਹੀਂ, ਤਾਂ ਮੈਂ ਊਂ ਦੱਸਦਾ। ਆਹ ਆਪਣੇ ਕੋਲ ਇੱਕ ਝੋਟੀ ਆ, ਉਹਨੇ ਗੱਭਣ ਕਨਸੀਵ ਕਰਨਾ ਹਨਾ, ਉਹਦੀ ਬੱਚੇਦਾਨੀ ਕਮਜ਼ੋਰ ਹੈ। ਕਹਿਣ ਦਾ ਭਾਵ ਵੀ ਜਦੋਂ ਚੈੱਕ ਕਰਾਉਣੇ ਨੇ ਡਾਕਟਰ ਕਹਿੰਦੇ ਬੱਚੇਦਾਨੀ ਕਮਜ਼ੋਰ ਆ, ਉਹਦੇ ਵਾਸਤੇ ਹੈ। ਤੇ ਜਿਹੜਾ ਆ ਗਈ, ਇਹ ਵੀ ਝੋਟੀ ਮਤਲਬ ਪੰਜ ਮਹੀਨਿਆਂ ਦੀ ਗੱਭਣ ਹੈ ਤਾਂ ਸੂਈ ਵੀ। ਤੇ ਉਸ ਤੋਂ ਬਾਅਦ ਜਿਹੜੀਆਂ ਆ ਗਈਆਂ, ਇਹ ਦਿੱਲੀ ਵਾਲੀ ਤੇ ਕੋਕੀ ਵਾਲੀ ਮੱਝ, ਜਿਹੜੀਆਂ ਵੱਡੀਆਂ, ਜਿਹੜੀਆਂ ਸੂਣ ਵਾਲੀਆਂ, ਇਹਨਾਂ ਨੂੰ ਤੇਲ ਸਰੋਂ ਦਾ ਹਨਾ, ਵਿਟਾਮਿਨ ਪਾ ਕੇ ਵਿੱਚ ਤੇਲ ਪਾ ਕੇ ਸਰੋਂ ਦਾ ਉਹ ਚੀਜ਼ ਦੇਣੀ ਆ। ਲੈ ਚੱਕ ਲੈ, ਆ ਜਾਂਦਾ ਹੋਇਆ ਉਤਲਾ ਤਾਰ ਜੀ ਸੁਲਤਾਨਾ ਵਰਗਿਆਂ ਦਾ ਹਨਾ। ਤੇ ਉਸ ਤੋਂ ਬਾਅਦ ਜਿਹੜੀ ਬੱਲੀ ਕੱਟੀ ਦੀ ਕੱਲ ਪਾਉਣ ਲੱਗਿਆ ਜੀ ਤੂੰ, ਤੇ ਉਹ ਕੱਟੀ ਤੋਂ ਸਟਾਰਟ ਕਰਕੇ ਉਹਦੇ ਨੂੰ ਮਗਰ ਨੂੰ ਮੋੜ ਲਈ ਬਸ, ਚਾਹੇ ਥੱਲੇ ਵਾਲਾ ਬੱਠਲ ਰੱਖਦਾ ਜਾਈਂ, ਪਹਿਲਾਂ ਦਿੱਲੀ ਵਾਲੀ ਦਾ, ਫਿਰ ਕੋਕੀ ਵਾਲੀ ਦਾ, ਤੇ ਫਿਰ ਨਾਗਣੀ ਦੋਤੀ ਦਾ, ਫਿਰ ਬੱਲੀ ਕੱਟੀ ਦਾ। ਉਤਲਾ ਇੱਥੇ ਲਾਇਆ ਪਹਿਲਾਂ ਜਾਂਦਾ ਹੋਇਆ। ਹਾਂ, ਓਕੇ ਰਿਪੋਰਟ। ਤੇ ਬਾਕੀ ਬਸ ਰੂਟੀਨ ਥੋੜਾ ਜਿਹਾ ਦਿਖਾਇਆ ਸਾਨੂੰ ਤੇ ਬਾਕੀਆਂ ਨੂੰ ਅਸੀਂ ਪਤਾ ਸੀਗਾ। ਤੇ ਬਸ ਜਿਹੜੀਆਂ ਮਤਲਬ ਆ ਧਾਰਾਂ ਕੱਢੀ ਜਾਂਦੇ ਆ ਹੁਣ, ਜਿਹੜੀਆਂ ਦੁੱਧ ਵਾਲੀਆਂ ਰਹਿ ਗਈਆਂ ਕੁਛ ਮੱਝਾਂ ਹਨਾ, ਤਾਂ ਇਹਨਾਂ ਨੂੰ ਹੁਣ ਜਦੋਂ ਧਾਰਾਂ ਧੂਰਾਂ ਕੱਢ ਲਈਆਂ, ਇਹਨਾਂ ਦੇ ਵਿੱਚੋਂ ਜਿਵੇਂ ਮੰਨ ਲਓ ਨਾਗਣੀ ਨੂੰ ਕੋਈ ਹੋਰ ਸਿਸਟਮ ਚੱਲੀ ਜਾਂਦਾ, ਜਿਹੜੀ ਛੋਟੀ ਨਾਗਣੀ ਦੀ ਧੀ ਉਹਨੂੰ ਕੁਛ ਹੋਰ ਚੱਲੀ ਜਾਂਦਾ, ਤਾਂ ਜਿਹੜੀਆਂ ਅੱਡੋ ਅੱਡ ਜਿਵੇਂ ਮੈਸਾਂ ਨਾ, ਜਿਹੜੀ ਕਮਜ਼ੋਰ ਆ ਹਨਾ, ਉਹਨੂੰ ਉਹਦੀ ਕਮਜ਼ੋਰੀ ਦੇ ਹਿਸਾਬ ਦੇ ਨਾਲ ਚੱਲੀ ਜਾਂਦਾ, ਜਿਹੜੀ ਸੂਣ ਵਾਲੀ ਮੱਝ ਆ ਉਹਨੂੰ ਸੂਣ ਦੇ ਹਿਸਾਬ ਨਾਲ ਚੱਲੀ ਜਾਂਦਾ ਹਨਾ। ਜਿਵੇਂ ਤਿੰਨ ਮੱਝਾਂ ਸੂਣ ਵਾਲੀਆਂ, ਉਹਨਾਂ ਨੂੰ ਸੂਣ ਦੇ ਹਿਸਾਬ ਨਾਲ, ਜਿਹੜੀ ਜਿਵੇਂ ਝੋਟੀ ਆਖਿਆ ਵੀ ਬੱਚੇਦਾਨੀ 'ਚ ਕਮਜ਼ੋਰੀ ਹੈ, ਉਹਨੂੰ ਬੱਚੇਦਾਨੀ ਦੀ ਕਮਜ਼ੋਰੀ ਵਾਲਾ ਸਮਾਨ ਚੱਲੀ ਜਾਂਦਾ, ਠੀਕ ਹੈ। ਤੇ ਜਿਹੜੀਆਂ ਮਤਲਬ ਦੁੱਧ ਵਾਲੀਆਂ ਊਂ ਥੋੜ੍ਹੀਆਂ ਜਿਹੀਆਂ ਵੀਕ ਸੀਗੀਆਂ, ਡਰਾਈ ਕਰਤੀਆਂ, ਉਹਨਾਂ ਨੂੰ ਉਹ ਸਿਸਟਮ ਚੱਲੀ ਜਾਂਦਾ। ਵੀ ਹਰ ਇੱਕ ਨੂੰ ਆਪਾਂ ਵੀ ਆਪਦੇ ਹਿਸਾਬ ਦੇ ਨਾਲ ਵੀ ਜਿਹੜਾ ਤਰੀਕਾ ਚਾਹੀਦਾ ਜਾਂ ਜਿਹੜੇ ਟਾਈਮ ਦੇ ਨਾਲ ਸਾਂਭ ਸਕਦੇ ਆ ਹਨਾ, ਉਸ ਹਿਸਾਬ ਦੇ ਨਾਲ ਹੀ ਆਪਾਂ ਮਤਲਬ ਉਹਨਾਂ ਦੀ ਕੇਅਰ ਜਿਹੜੀ ਕਰੀ ਜਾਂਦੇ ਆ। ਤੇ ਇੱਧਰ ਪਹੁੰਚ ਗਿਆ ਸੇਬੂ ਰਾਮ, ਸੇਬੂ ਸਿੰਘ ਤੋਂ ਸੇਬੂ ਰਾਮ ਇਹਦਾ ਨਾਂ ਰੱਖ ਦਿੰਦੇ ਆ, ਕਿਉਂਕਿ ਇਹ ਢਿੱਡ ਹੁਣ ਸੇਠ ਵਾਂਗੂ, ਜਿਵੇਂ ਪ੍ਰੋਡਿਊਸਰ ਵਾਲਾ ਸੇਠ ਨਹੀਂ, ਉਹਦੇ ਵਾਂਗੂ ਢਿੱਡ ਕੱਢ ਕੇ ਰੱਖਦਾ ਇਹ, ਤੇ ਕੁੜਤਾ ਪਜਾਮਾ ਖੁੱਲਾ ਪਾ ਕੇ ਰੱਖਦਾ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ,
ਤੇ ਸੇਬੂ ਕੁੜਤੇ ਕੁੜਤੇ ਪਜਾਮੇ ਬਾਰੇ ਕੀ ਕਹਿਣਾ ਤੇਰਾ ਖੁੱਲੇ ਬਾਰੇ?
ਇਹ ਤਾਂ ਗਰਮਾਂ ਦਾ ਤੋਹਫਾ।
ਗਰਮੀਆਂ ਤੋਹਫਾ ਸਵਾਦ ਆ ਇਹਦਾ ਪਾ ਕੇ।
ਹਾਂ, ਗਰਮਾਂ ਦਾ ਤੋਹਫਾ। ਹਾਂ, ਨਾਲੇ ਇੱਕ ਹੋਰ ਆ, ਇਹ ਸਪੈਸ਼ਲ ਨਾ ਮੰਨ ਲਾ ਵੀ ਬਾਹਰੋਂ ਇੰਪੋਰਟ ਕਰਾਏ ਹੋਏ ਕੁੜਤੇ ਪਜਾਮੇ ਆ, ਇੱਥੋਂ ਨਹੀਂ ਮਿਲਦੇ।
ਹਾਂ ਅੱਛਾ, ਚੱਲ ਸੇਬੂ ਚੌੜ ਤਾਂ ਛੱਡ ਹੁਣ, ਐਂ ਦੱਸ ਗਾਂ ਤੇਰੀ ਕਿਵੇਂ ਠੀਕ ਹੈ?
ਹਾਂ, ਗਾ ਠੀਕ ਹੈ, ਜਮਾਂ ਜਮਾਂ ਓਕੇ ਆ।
ਜਮਾ ਠੀਕ ਹੈ, ਵਧੀਆ, ਗੋਹਾ ਗੋਹਾ ਕਰੀ ਜਾਂਦੀ ਹੈ, ਠੀਕ ਹੈ।
ਹਾਂ, ਜਮਾਂ ਸੈੱਟ ਆ।
ਉਹ ਬਹੁਤ ਵਧੀਆ ਫਾਰਮੂਲਾ ਯਾਰ ਹਨਾ ਜਿਹੜਾ ਵਰਤਿਆ ਹਨਾ, ਇਹ ਵੀ ਚੱਲ ਕਿਤੇ ਵੀਡੀਓ ਬਣਾਵਾਂਗੇ ਭਰਾਵਾਂ ਨੂੰ ਹਨਾ।
ਹੂੰ ਹੂੰ ਕੱਲ ਨੂੰ ਕੱਲ ਨੂੰ ਬਣਾਵਾਂਗੇ।
ਨਾ ਸੇਬੂ ਕਿਵੇਂ ਚੌਵੀ ਘੰਟੇ ਜਮਾ ਨਹੀਂ ਨਾ ਗੋਹਾ ਕੀਤਾ ਉਹਨੇ?
ਚੌਵੀ ਘੰਟੇ ਜਮਾਂ ਨਹੀਂ ਕੀਤਾ।
ਤੇ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਕੀਤਾ, ਮਤਲਬ ਤੀਜੇ ਦਿਨ ਕਦੋਂ ਕੀਤਾ? ਮਤਲਬ ਇੱਕ ਤਾਂ ਰਾਤ ਨੂੰ ਨਹੀਂ ਕੀਤਾ, ਇੱਕ ਦਿਨੇ ਨਹੀਂ ਕੀਤਾ ਹਨਾ।
ਨਹੀਂ, ਜਿਵੇਂ ਅੱਜ ਦਿਨ ਹੋ ਗਿਆ, ਅੱਜ ਆਈ ਰਾਤ ਹੋ ਗਈ, ਮਤਲਬ ਕੱਲ ਨੂੰ ਦਿਨ ਤੇ ਕੱਲ ਨੂੰ ਰਾਤ, ਮੰਨ ਲਾ ਵੀ ਛੱਤੀ ਘੰਟੇ, ਦੋ ਦਿਨ ਦੋ ਰਾਤਾਂ।
ਹਾਂ ਹਾਂ ਹਾਂ, ਓਕੇ, ਜਾਣੀ ਕਿ ਦੋ ਰਾਤਾਂ ਦੋ ਦਿਨ। ਠੀਕ ਹੈ, ਚੌਵੀ ਨੂੰ ਨਾ ਦੇਖ ਲੈ, ਛੱਤੀ ਘੰਟੇ ਹੋ ਗਏ ਮੈਨੂੰ ਲੱਗਦਾ, ਅੜਤਾਲੀ, ਅੜਤਾਲੀ ਘੰਟੇ,
ਚੌਵੀ ਨਹੀਂ ਨਹੀਂ ਅੜਤਾਲੀ, ਹਾਂ ਅੜਤਾਲੀ ਘੰਟਾ ਵਾ ਕੀਤਾ ਜੀ।
ਅੜਤਾਲੀ ਘੰਟੇ ਬਾਅਦ ਗੋਹਾ ਕੀਤਾ।
ਹਾਂ।
ਵੀ ਫਾਰਮੂਲਾ ਆਪਣਾ ਕਾਮਯਾਬ ਹੈ।
ਹਾਂ ਪੂਰਾ। ਜਦੋਂ ਉਹ ਦੇਤਾ, ਉਹ ਦੇਤਾ ਜਦੋਂ ਉਦੋਂ ਬਾਅਦ ਚ ਮੰਨ ਲਾ ਘੰਟੇ ਡੇਢ ਘੰਟੇ ਬਾਅਦ, ਹਾਂ ਮੰਨ ਲਾ ਵੀ ਵਧੀਆ ਜਮਾਂ ਨਾਰਮਲ ਹੋ ਜੂ।
ਤੇ ਭਰਾਵਾਂ ਨੂੰ ਵੀ ਦੱਸ ਦੇਈਏ ਫਿਰ, ਉਹ ਕੱਲ ਨੂੰ ਵੀਡੀਓ ਅੱਡ ਹੀ ਬਣਾ ਦਾਂਗੇ ਇਹਦੀ। ਲਓ ਵੀ ਮਿੱਤਰੋ, ਬੰਨ ਦਾ ਜਿਹੜਾ ਫਾਰਮੂਲੇ ਦੀ ਵੀਡੀਓ ਕੱਲ ਨੂੰ ਬਣਾਵਾਂਗੇ, ਮੈਂ ਤੇ ਸੇਬੂ ਬਣਾਵਾਂਗੇ। ਤੇ ਸੇਬੂ ਦੀ ਗਾਂ ਨੂੰ ਬੰਨ ਪੈ ਗਿਆ ਸੀਗਾ, ਜਿਵੇਂ ਦੱਸਿਆ ਅੜਤਾਲੀ ਘੰਟੇ ਵੀ, ਜਿਵੇਂ ਅੱਜ ਤੜਕੇ ਪਤਾ ਲੱਗਿਆ ਵੀ ਯਾਰ ਰਾਤ ਗੋਹਾ ਨਹੀਂ ਕੀਤਾ ਵਾ ਇਹਦੇ ਥੱਲੇ ਹਨਾ, ਫਿਰ ਸਾਰਾ ਦਿਨ ਦੇਖੀਏ ਗੋਹਾ ਨਹੀਂ ਕੀਤਾ, ਚੱਲ ਦਵਾਈ ਦੂਈ ਵੀ ਮਾੜੀ ਮੋਟੀ ਲਈ, ਰਾਤ ਨੂੰ ਦੇਖਿਆ ਫੇਰ ਗੋਹਾ ਨਹੀਂ ਕੀਤਾ, ਦੂਜੇ ਦਿਨ ਦੇਖਿਆ ਫੇਰ ਗੋਹਾ ਨਹੀਂ ਕੀਤਾ। ਉਦੋਂ ਬਾਅਦ ਬਸ ਦੇਸੀ ਫਾਰਮੂਲੇ ਪਹਿਲਾਂ ਅਫਰੇਮੇ ਦੇ ਵਿੱਚ ਰਹਿ ਗਏ, ਫਿਰ ਦੇਸੀ ਫਾਰਮੂਲੇ ਦੇਣ ਲੱਗੇ, ਉਹਦੇ ਨਾਲ ਗਾਂ ਨੇ ਗੋਹਾ ਕਰ ਲਿਆ ਜਿਹੜਾ। ਚਲੋ ਪ੍ਰਮਾਤਮਾ ਤਰੱਕੀਆਂ ਬਖਸ਼ੇ ਸੇਬੂ ਨੂੰ ਹਨਾ, ਬਹੁਤ ਔਖਾ ਤੈਨੂੰ ਪਤਾ ਇਹਨੇ ਵੀ ਵਿਚਾਰਿਆਂ ਨੇ ਪਸ਼ੂਆਂ ਦੇ ਸਿਰ ਤੇ ਕੰਮ ਚੱਕਿਆ ਇਹਨਾਂ ਨੇ, ਤੇ ਤਰੱਕੀਆਂ ਬਖਸ਼ੇ।